ਸੰਗਤ ਜੀ, ਗੁਰਦੁਆਰਾ ਹਿਸੋਵਾਣਾ ਸਾਹਿਬ ਜੀ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਤਰਨਤਾਰਨ ਸਾਹਿਬ ਤੋਂ ਨੁਸ਼ਹਿਰਾ ਪਨੂਆ ਬਿਲਕੁਲ ਮੇਨ ਰੋਡ ਤੇ ਉੱਤੇ ਸਥਿਤ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ ਵਾਸਤੇ ਰਸਤੇ ਦੇ ਵਿੱਚ ਆਸੇ-ਪਾਸੇ ਪਾਰਕ ਬਣੀ ਹੈ ਅਤੇ ਇਹ ਚਕੋਰਾਂ ਘੁੰਮ ਰਹੀਆਂ ਹਨ। ਬੜੇ ਪੁਰਾਣੇ ਦਰਖਤ ਹਨ। ਗੁਰੂ ਸਾਹਿਬ ਜੀ ਦੇ ਵੇਲੇ ਦੇ ਹੀ ਇਹ ਜੰਗਲ ਸੀ ਪਹਿਲਾਂ। ਇੱਥੇ ਹੀ ਬਾਬਾ ਹਿਸੋਆਣਾ ਜੀ ਸਾਹਿਬ ਜੀ ਤਪ ਕਰਿਆ ਕਰਦੇ ਸਨ ਅਤੇ ਉਹਨਾਂ ਦੀ ਇੱਥੇ ਹੀ ਸ਼ਹੀਦੀ ਹੋਈ ਹੈ। ਮੁਗਲ ਫੌਜ ਨਾਲ ਲੜਦਿਆਂ ਹੋਇਆਂ ਉਹਨਾਂ ਦੀ ਇੱਥੇ ਸ਼ਹੀਦੀ ਹੋਈ ਹੈ। ਅਤੇ ਇਸ ਜਗ੍ਹਾ ਤੇ ਕਿਸੇ ਦਾ ਜੋ ਵੀ ਦੁੱਖ ਤਕਲੀਫ ਬੜਾ ਭਾਰੀ ਹੋਵੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੇ, ਗੁਰੂ ਮਹਾਰਾਜ ਦੇ ਦਰਸ਼ਨ ਕਰਨ ਤੇ, ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਨ ਤੇ ਇਹਨਾਂ ਦੇ ਅਰਦਾਸ ਕਰਵਾ ਕੇ ਇੱਥੋਂ ਪੱਤੇ ਮਿਲਦੇ ਹਨ। ਸਰਬ ਦੁੱਖ ਅਤੇ ਸ਼ੂਗਰ ਦੇ ਪੱਤੇ, ਦਰਖਤ ਦੇ ਪੱਤੇ ਮਿਲਦੇ ਹਨ। ਉਸ ਨਾਲ ਖਾਣ ਨਾਲ ਇਹ ਬਿਮਾਰੀਆਂ, ਭਿਆਨਕ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ। ਅਤੇ ਸੰਗਤਾਂ ਆਪਣੀ ਮਨੋਕਾਮਨਾ ਲੈ ਕਰਕੇ ਇਸ ਜਗ੍ਹਾ ਤੇ ਪੰਜ ਮਿੱਟੀ ਦੇ ਢੇਲੇ ਬਣਾ ਕੇ, ਪਾਥੀਆਂ ਬਣਾ ਕੇ ਚੜਾਉਂਦੇ ਹਨ। ਅਤੇ ਜਦੋਂ ਉਹਨਾਂ ਦੀ ਅਰਦਾਸ ਕੀਤੀ ਹੋਈ ਮੰਗ ਸੰਪੂਰਨ ਹੁੰਦੀ ਹੈ ਤੇ ਉਹ ਗੁਰੂ ਮਹਾਰਾਜ ਦੇ ਆਣ ਕੇ ਅਸਥਾਨਾਂ ਤੇ ਪੱਗ ਚੜਾਉਂਦੇ ਹਨ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰ ਰਹੇ ਹੋ। ਇਹ ਗੁਰਦੁਆਰਾ ਸਾਹਿਬ ਦੀ ਅੰਦਰ ਇਮਾਰਤ ਦੇ ਦਰਸ਼ਨ, ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਸੇਵਕ ਸਨ ਬਾਬਾ ਹਿਸੋਆਣਾ ਸਾਹਿਬ ਜੀ। ਇਹ ਉਹਨਾਂ ਦਾ ਅਸਥਾਨ ਹੈ ਜੀ।
ਆਓ ਅਸੀਂ ਹੁਣ ਗੁਰਦੁਆਰਾ ਸਾਹਿਬ ਜੀ ਤੋਂ ਬਾਹਰ ਪਰਿਕਰਮਾ ਕਰੀਏ। ਸੰਗਤਾਂ ਬੈਠ ਕੇ ਗੁਰੂ ਮਹਾਰਾਜ ਜੀ ਦਾ ਗੁਰਬਾਣੀ ਦਾ ਪਾਠ ਕਰ ਰਹੀਆਂ ਹਨ। ਸ਼ਰਧਾ, ਭਾਵਨਾ, ਪ੍ਰੇਮ, ਸਤਿਕਾਰ ਦੇ ਨਾਲ ਇਸ ਜਗ੍ਹਾ ਤੇ ਆਉਣ ਕਰਕੇ ਸੰਗਤਾਂ ਆਪਣੀਆਂ ਮਨ ਦੀਆਂ ਮਨੋਕਾਮਨਾਵਾਂ ਸੰਪੂਰਨ ਕਰਵਾਉਂਦੇ ਹਨ। ਇਹ ਦੀਵਾਨ ਹਾਲ ਬਣ ਰਿਹਾ ਹੈ। ਇਸ ਜਗ੍ਹਾ ਤੋਂ ਸੰਗਤਾਂ ਪ੍ਰਸ਼ਾਦ ਲੈ ਕੇ ਛਕਦੀਆਂ ਹਨ। ਕੜਾਹ ਪ੍ਰਸ਼ਾਦ ਦੀ ਦੇਗ ਹੈ, ਉਹ ਸੰਗਤਾਂ ਲੈ ਕੇ ਛਕਦੀਆਂ ਹਨ। ਬਾਹਰ ਬੜੀ ਵਧੀਆ ਪਾਰਕ ਬਣੀ ਹੈ। ਸਾਹਮਣੇ ਗੁਰੂ ਕਾ ਲੰਗਰ ਹੈ, ਉੱਥੇ ਸੰਗਤਾਂ ਲੰਗਰ ਛਕਦੀਆਂ ਹਨ, ਚਾਹ ਛਕਦੀਆਂ ਹਨ, ਪ੍ਰਸ਼ਾਦਾ ਪਾਣੀ ਛਕਦੀਆਂ ਹਨ। ਇੱਥੇ ਸੰਗਤਾਂ ਬਰਤਨ ਧੋ ਰਹੀਆਂ ਹਨ, ਭਾਂਡੇ ਮਾਂਜ ਰਹੀਆਂ ਹਨ। ਇਹ ਬੜਾ ਵੱਡਾ ਇੱਕ ਦਰਖਤ ਹੈ, ਪਿੱਪਲ ਬੋਹੜ ਦਰਖਤ ਹੈ। ਇਹ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਹੈ ਜੀ। ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੈ। ਇਹ ਸਾਹਮਣੇ ਉਹਨਾਂ ਦਾ ਪਾਵਨ ਪਵਿੱਤਰ ਸ਼ਹੀਦੀ ਅਸਥਾਨ ਹੈ ਜੀ। ਇੱਕ ਮਿੱਟੀ ਦਾ ਬੜਾ ਵੱਡਾ ਥੇਹ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਜੀ ਦੇ ਉਹਨਾਂ ਦਾ ਤਪ ਸਥਾਨ ਹੈ। ਇੱਥੇ ਹੀ ਉਹਨਾਂ ਦੀ ਬਾਬਾ ਜੀ ਦੀ ਸ਼ਹੀਦੀ ਹੋਈ ਸੀ। ਸੰਗਤਾਂ ਦੂਰੋਂ ਨੇੜੋਂ ਸ਼ਰਧਾ ਭਾਵਨਾ ਰੱਖ ਕੇ ਇੱਥੇ ਆਉਂਦੀਆਂ ਹਨ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਹਿਸੋਆਣਾ ਸਾਹਿਬ ਜੀ। ਸੰਗਤ ਜੀ, ਇੱਥੇ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।